ਚੁੱਕੇ ਹਨ, ਉਹ ਜਲਦੀ ਜਲਦੀ ਗੁਰੂ ਕੇ ਦਰਬਾਰ ਵਿੱਚ ਸਜਣ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਮੱਧ ਦੀ ਅਰਦਾਸ ਵਿੱਚ ਸ਼ਾਮਲ ਹੋ ਕੇ ਆਪਣਾ ਜੀਵਨ ਸਫਲਾ ਕਰੀਏ। ਆਓ ਸਾਰੀ ਸੰਗਤ ਭਾਈ ਗੁਰੂ ਕੀ ਹਜ਼ੂਰੀ ਵਿੱਚ ਹਾਜ਼ਰ ਹੋ ਕੇ ਬੈਠਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾ ਸਮਰੱਥ ਸੁਆਮੀ, ਸੋ ਕਿਉ ਮਨ ਹੋਂ ਵਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵਈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵਈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਬਿਟਹੋ, ਜਿਸ ਦੀਆਂ ਇਹ ਵਡਿਆਈਆਂ, ਕਹੈ ਨਾਨਕ ਸੁਣੋ ਸੰਤ ਹੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੀ। ਕਹੈ ਨਾਨਕ ਤਹ ਸੁਖ ਹੋਆ, ਤਿਤ ਕਰ ਅਨਹਦ ਵਾਜੀ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ। ਸੁਣ ਤੇ ਪਣੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ।
ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਪਰ ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਣਹਦ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੈ ਕੇ ਜਿਨੀ ਨਾਮ ਧਿਆਇਆ, ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਤੂੰ ਠਾਕਰ ਤੁਮ ਤੁਮਰੀ ਕਿਰਪਾ ਮੈਂ ਸੂਖ ਘਨੇਰੇ ਜੀ ਕੋਈ ਨ ਜਾਣੈ। ਚੇਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ ਧਾਰ ਤੇ ਹੋਏ ਸੋ ਜੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਜੀ ਤੁਧ ਆਗੇ ਅਰਦਾਸ। ਜੀਉ ਪਿੰਡ ਸਭ ਕਉ ਨਾਨਕ ਸਭ ਨਾਉ ਨ ਜਾਣੇ। ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਏ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘ ਸਿੰਘਣੀਆਂ ਭੁਝੰਗੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਵਾਸਤੇ ਕੁਰਬਾਨੀਆਂ ਕੀਤੀਆਂ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਜੀ ਕੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ, ਚਿਤਾਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਏ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਨਿਸ਼ਾਨ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀਓ। ਆਪ ਜੀ ਕੇ ਹਜੂਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ। ਆਪ ਜੀ ਦੇ ਦਰੋਂ ਘਰੋਂ ਬਰੋਸਾਏ ਮਹਾਂਪੁਰਖ ਧੰਨ ਧੰਨ ਸੰਤ ਬਾਬਾ ਨਰੈਣ ਸਿੰਘ ਜੀ, ਧੰਨ ਧੰਨ ਸੰਤ ਬਾਬਾ ਪਾਲਾ ਸਿੰਘ ਜੀ ਮਹਾਂਪੁਰਖ ਕੰਡਿਆਲ ਵਾਲੇ, ਮਹਾਂਪੁਰਖਾਂ ਦੇ ਪਵਿੱਤਰ ਪਾਵਨ ਸਥਾਨ ਗੁਰਦੁਆਰਾ ਅੰਗੀਠਾ ਸਾਹਿਬ ਜੀ ਵਿਖੇ ਆਪ ਜੀ ਦਾ ਪਾਵਨ ਮੁਖ ਵਾਕ ਹੈ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਆਪ ਜੀ ਦੇ ਮੁਖ ਵਾਕਾਂ ਅਨੁਸਾਰ ਆਪ ਜੀ ਦੇ ਦਰੋਂ ਘਰੋਂ ਬਰੋਸਾਏ ਮਹਾਪੁਰਸ਼ ਬਾਣੀ ਬਾਣੇ ਦੇ ਧਾਰਨੀ ਧੰਨ ਧੰਨ ਸੰਤ ਬਾਬਾ ਨਰੈਣ ਸਿੰਘ ਜੀ ਮਹਾਂਪੁਰਖਾਂ ਦੀ ਸਾਲਾਨਾ ਨਿੱਘੀ ਤੇ ਮਿੱਠੀ ਯਾਦ ਨੂੰ ਮਨਾਉਂਦੇ ਹੋਏ ਨਗਰ ਨਿਵਾਸੀ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਆਪ ਜੀ ਦੀਆਂ ਸੰਗਤਾਂ ਵੱਲੋਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਦੂਸਰੀ ਲੜੀ ਦੇ 53 ਸ਼੍ਰੀ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਕੱਲ ਤੋਂ ਲੈ ਕਰਕੇ ਆਪ ਜੀ ਦੀ ਕਿਰਪਾ ਸਦਕਾ ਪ੍ਰਾਰੰਭ ਹੋਏ ਸਨ। ਆਪ ਜੀ ਨੇ ਕਿਰਪਾ ਕੀਤੀ ਹੈ। ਇਸ ਵੇਲੇ ਬਾਣੀ ਆਦਿ ਤੋਂ ਮੱਧ ਭਾਗ ਵਿੱਚ ਪਹੁੰਚੀ ਹੈ। ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀਓ, ਇਸ ਸਮੇਂ ਅੰਦਰ ਆਪ ਜੀ ਦੀ ਹਜ਼ੂਰੀ 'ਚ ਉੱਠਦਿਆਂ ਬੈਠਦਿਆਂ ਡਿਊਟੀਆਂ ਲਗਾਉਂਦਿਆਂ ਕਲਯੁਗੀ ਜੀਵਾਂ ਤੋਂ ਬੇਅੰਤ ਵਗਿਆਂ ਹੋ ਜਾਂਦੀਆਂ ਹਨ। ਸੱਚੇ ਪਾਤਸ਼ਾਹ ਬਖਸ਼ਿੰਦ ਹੋ, ਭੁੱਲਣ ਵਿੱਚ ਕੀਆ ਸਭ ਕੋਏ, ਕਰਤਾ ਆਪ ਨਾ ਭੁੱਲੈ। ਆਪ ਜੀ ਨੇ ਕਿਰਪਾ ਕਰਨੀ, ਭੁੱਲਾਂ ਗਲਤੀਆਂ ਮਾਫ ਕਰਨੀਆਂ, ਅੱਗੇ ਵਾਸਤੇ ਸੁਧ ਸੇਵਾ ਕਰਨ ਦੇ ਬਲ ਬਖਸ਼ਣੇ, ਪੜ੍ਹੀ ਬਾਣੀ ਆਪ ਜੀ ਕੇ ਹਜ਼ੂਰ ਪ੍ਰਵਾਨ ਕਰਨੀ, ਬਾਣੀ ਦਾ ਭਾਵ ਪਰਿਵਾਰਾਂ ਨੂੰ ਬਖਸ਼ਿਸ਼ ਕਰਨਾ। ਇਸ ਵੇਲੇ ਮੱਧ ਭਾਗਾਂ ਨੂੰ ਸੱਚੇ ਪਾਤਸ਼ਾਹ ਜੀ ਮੁੱਖ ਰੱਖ ਕੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਆਪ ਜੀ ਕੇ ਹਜ਼ੂਰ ਹਾਜ਼ਰ ਹਨ, ਭੋਗ ਲਾਓ। ਕਰੀ ਪਾਕ ਸਲ ਸੋਚ ਪਵਿੱਤਰਾ ਜੀ, ਹੁਣ ਲਾਵੋ ਭੋਗ ਹਰ ਰਾਏ। ਆਪ ਜੀ ਕੋ ਭੋਗ ਲੱਗੇ, ਸੀਤ ਪ੍ਰਸ਼ਾਦ ਸੰਗਤ ਵਿੱਚ ਵਰਤੇ, ਜੋ ਛਕੇ ਸਤਨਾਮ ਸ਼੍ਰੀ ਵਾਹਿਗੁਰੂ ਜਪੇ। ਆਪ ਜੀ ਜਿਨ੍ਹਾਂ ਪਰਿਵਾਰਾਂ ਤੋਂ ਅਖੰਡ ਪਾਠਾਂ ਦੀਆਂ ਸੇਵਾਵਾਂ ਲੈ ਰਹੇ ਹੋ, ਪਹਿਲਾ ਅਖੰਡ ਪਾਠ ਬਲਵਿੰਦਰ ਸਿੰਘ ਹਾਂਗਕਾਂਗ ਡੇਢਕਾ, ਦੂਜਾ ਬਲਜੀਤ ਕੌਰ ਹਾਂਗਕਾਂਗ ਠੱਠੀ ਭਾਈ, ਤੀਜਾ ਗੁਰਪ੍ਰੀਤ ਸਿੰਘ ਮੋਗਾ, ਚੌਥਾ ਹਰਪ੍ਰੀਤ ਸਿੰਘ ਕੈਨੇਡਾ, ਪੰਜਵਾਂ ਗੁਰਚਰਨ ਸਿੰਘ ਸਪੇਨ, ਛੇਵਾਂ ਪਰਮਜੀਤ ਸਿੰਘ ਇੰਗਲੈਂਡ, ਸੱਤਵਾਂ ਪਵਿੱਤਰ ਸਿੰਘ ਇੰਗਲੈਂਡ, ਅੱਠਵਾਂ ਕੁਲਵੀਰ ਸਿੰਘ ਅਮਰੀਕਾ ਹੁਸ਼ਿਆਰਪੁਰ, ਨੌਵਾਂ ਲਵਲਦੀਪ ਸਿੰਘ ਬੋਪਾਰਾਏ, ਦਸਵਾਂ ਨਗਿੰਦਰ ਸਿੰਘ ਵੱਡਾ ਘਰ, 11ਵਾਂ ਦਲਵਿੰਦਰ ਜੋਤ ਸਿੰਘ ਭਾਈ ਗੁਰਜਾਬ ਸਿੰਘ ਤਤਾਰਗੇ ਵਾਲਾ, 12ਵਾਂ ਜਗਜੀਤ ਸਿੰਘ ਕੈਨੇਡਾ ਰੌਲੀ, 13ਵਾਂ ਪਰਮਜੀਤ ਸਿੰਘ ਅਮਰੀਕਾ, 14ਵਾਂ ਇੰਦਰਜੀਤ ਸਿੰਘ ਭਿੰਡਰ ਖੁਰਦ, 15ਵਾਂ ਲਵਪ੍ਰੀਤ ਸਿੰਘ ਧਾਲੀਵਾਲ ਕੈਨੇਡਾ, 16ਵਾਂ ਹਰਮਨਦੀਪ ਕੌਰ ਉੱਪਲ ਕੈਨੇਡਾ, 17ਵਾਂ ਸੰਤ ਬਾਬਾ ਨਰੈਣ ਸਿੰਘ ਜੀ ਦੀ ਯਾਦ ਵਿੱਚ ਬਲਦੇਵ ਸਿੰਘ ਦੁਸਾਂਝ ਨਗਰ, 18ਵਾਂ ਕੁਲਵਿੰਦਰ ਸਿੰਘ ਅਮਰੀਕਾ, 19ਵਾਂ ਹਰਮਨਦੀਪ ਸਿੰਘ ਚੜਿੱਕ, 20ਵਾਂ ਨਵਜੋਤ ਕੌਰ ਨਾਰੰਗਵਾਲ, 21ਵਾਂ ਅਰਸ਼ਦੀਪ ਸਿੰਘ ਆਸਟ੍ਰੇਲੀਆ, 22ਵਾਂ ਗੁਰਨੂਰ ਸਿੰਘ ਕੈਨੇਡਾ ਪੁੱਤਰ ਜਗਰੂਪ ਸਿੰਘ ਮਾਲਾ ਕਲਾਂ, 23ਵਾਂ ਤਜਿੰਦਰ ਸਿੰਘ ਕੈਨੇਡਾ ਪੁੱਤਰ ਸੁਲੱਖਣ ਸਿੰਘ ਮੋਗਾ, 24ਵਾਂ ਸੁਖਦੀਪ ਸਿੰਘ ਕੈਨੇਡਾ ਤਤਾਰਗੇ ਵਾਲਾ, 25ਵਾਂ ਕੁਲਦੀਪ ਸਿੰਘ ਬੜੈਂਗ ਜਲੰਧਰ, 26ਵਾਂ ਰਾਜਵਿੰਦਰ ਸਿੰਘ ਮਨਮੀਤ ਕੌਰ ਕੈਨੇਡਾ, 27ਵਾਂ ਪ੍ਰੀਤਮ ਸਿੰਘ ਧਰਮਕੋਟ, 28ਵਾਂ ਸੁਖਦੇਵ ਸਿੰਘ ਜਨੇਰ, 29ਵਾਂ ਕਸ਼ਮੀਰ ਸਿੰਘ ਜੀਰਾ, 30ਵਾਂ ਹਰਬੰਸ ਕੌਰ ਸੰਗਤਪੁਰਾ ਢਹਿ ਪਈ, 31ਵਾਂ ਰੋਜਲਜੀਤ ਕੌਰ ਸੰਗਤਪੁਰਾ, 32ਵਾਂ ਜਗਜੀਤ ਸਿੰਘ ਆਲਮਵਾਲਾ, 33ਵਾਂ ਭਾਗ ਸਿੰਘ ਗਿੱਲ ਰੌਲੀ, 34ਵਾਂ ਸੁਖਮਨਦੀਪ ਸਿੰਘ ਪੁੱਤਰ ਸਰਬਜੀਤ ਸਿੰਘ ਤਤਾਰਗੇ ਵਾਲਾ ਕੈਨੇਡਾ, 35ਵਾਂ ਰਮਨੀਤ ਕੌਰ ਕੈਨੇਡਾ, 36ਵਾਂ ਗੁਰਤੇਜ ਸਿੰਘ ਡਗਰੂ, 37ਵਾਂ ਕੁਲਦੀਪ ਸਿੰਘ ਮੋਠਾਂ ਵਾਲੀ, 38ਵਾਂ ਮੋਨਪਾਲ ਸਿੰਘ ਰੌਲੀ ਨਗਰ, 39ਵਾਂ ਗੁਰਵਿੰਦਰ ਸਿੰਘ ਕੈਨੇਡਾ ਬੁਰਜ ਦੁੰਨਾ, 40ਵਾਂ ਜਗਤਾਰ ਸਿੰਘ ਭਿੰਡਰ ਕਲਾਂ, 41ਵਾਂ ਜਸਜੀਤ ਸ਼ਰਮਾ ਕੈਨੇਡਾ ਪੁੱਤਰੀ ਜੀਵਨ ਸ਼ਰਮਾ ਡਾਲਾ ਨਗਰ, 42ਵਾਂ ਗੁਰ ਸਾਹਿਬ ਸਿੰਘ ਤੇਜਿੰਦਰ ਸਿੰਘ ਰਾਜਿਆਣਾ ਖੁਰਦ, 43ਵਾਂ ਜਸਵੀਰ ਕੌਰ ਲੌਂਗੋ ਦੇਵਾ, 44ਵਾਂ ਅਰਸ਼ਦੀਪ ਕੌਰ, 45ਵਾਂ ਕੁਲਵੀਰ ਸਿੰਘ ਤਤਾਰਗੇ ਵਾਲਾ, 46ਵਾਂ ਕੁਲਵਿੰਦਰ ਸਿੰਘ ਸਾਨਫ ਲਾਭ ਸਿੰਘ ਤਲਵੰਡੀ ਮੱਲੀਆਂ ਕੈਨੇਡਾ, 47ਵਾਂ ਕਮਲਜੀਤ ਸਿੰਘ ਖੋਸਾ ਰਣਧੀਰ, 48ਵਾਂ ਤਰਸੇਮ ਸਿੰਘ ਦਿੱਲੀ, 49ਵਾਂ ਕਿਰਨਦੀਪ ਕੌਰ ਕੈਨੇਡਾ, 50ਵਾਂ ਜਗਰਾਜ ਸਿੰਘ ਭਿੰਡਰ ਕਲਾਂ, 51ਵਾਂ ਮੁਖਤਿਆਰ ਸਿੰਘ ਢੀਂਡਸਾ ਫਤਿਹਗੜ੍ਹ ਕੋਰੋਟਾਣਾ, 52ਵਾਂ ਮਲਕੀਤ ਸਿੰਘ ਧਾੜੀਵਾਲ ਪੱਟੀ, 53ਵਾਂ ਅਮਰਤਵੀਰ ਸਿੰਘ ਅਤੇ ਪ੍ਰਭਦੀਪ ਸਿੰਘ ਹਿੱਸੋਵਾਲ ਨਗਰ। ਇਹਨਾਂ 53 ਪਰਿਵਾਰਾਂ ਵੱਲੋਂ ਸੱਚੇ ਪਾਤਸ਼ਾਹ ਜੀਓ, ਆਪ ਜੀ ਕੇ ਹਜੂਰ ਅਖੰਡ ਪਾਠਾਂ ਦੀ ਸੇਵਾ ਹੋ ਰਹੀ ਹੈ। ਆਪ ਜੀ ਨੇ ਕਿਰਪਾ ਕਰਨੀ, ਮੱਧ ਤੋਂ ਸਮਾਪਤੀਆਂ ਤੱਕ ਅੰਗ ਸੰਗ ਹੋ ਕੇ ਵਰਤਣਾ, ਸੰਗਤਾਂ ਨੂੰ ਲੰਗਰਾਂ ਦੀਆਂ, ਲੋਹ ਲੰਗਰਾਂ ਦੀਆਂ, ਸਫਾਈਆਂ ਦੀਆਂ ਸੇਵਾਵਾਂ ਕਰਨ ਦਾ ਬਲ ਬਖਸ਼ਣਾ, ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀਓ। ਨਿੰਦਿਆ ਚੁਗਲੀ ਈਰਖਾ ਦਵੈਸ਼ ਤੋਂ ਬਚਾ ਕੇ ਸਾਧ ਦਾ ਸੰਗ ਨਾਮ ਦਾ ਰੰਗ ਬਖਸ਼ਿਸ਼ ਕਰਨਾ। ਆਪ ਜੀ ਦੀ ਕਿਰਪਾ ਸਦਕਾ ਅੱਜ ਸੱਚੇ ਪਾਤਸ਼ਾਹ ਜੀਓ ਮਹਾਪੁਰਸ਼ਾਂ ਦੀ ਯਾਦ ਵਿੱਚ ਆਪ ਜੀ ਦਾ ਪਾਵਨ ਮੁਖ ਵਾਕ ਹੈ, ਨੇਤਰ ਪ੍ਰਗਾਸ ਕੀਆ ਗੁਰਦੇਵ। ਆਪ ਜੀ ਦੀ ਕਿਰਪਾ ਸਦਕਾ ਮਹਾਪੁਰਸ਼ਾਂ ਦੀ ਯਾਦ ਵਿੱਚ ਅੱਖਾਂ ਦਾ ਕੈਂਪ ਲੱਗਣ ਜਾ ਰਿਹਾ ਹੈ। ਆਪ ਜੀ ਨੇ ਕਿਰਪਾ ਕਰਨੀ, ਸੰਗਤਾਂ ਨੂੰ ਲਾਭ ਲੈਣ ਦਾ ਬਲ ਬਖਸ਼ਣਾ, ਨੇਤਰਾਂ ਦੀ ਦਾਤ ਬਖਸ਼ਣੀ। ਸੱਚੇ ਪਾਤਸ਼ਾਹ ਜੀਓ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ਣਾ, ਸਾਰੇ ਸੇਵਾਦਾਰਾਂ ਦੀ ਸੇਵਾ ਸਫਲੀ ਕਰਨੀ। ਅੱਗੇ ਸਮਾਗਮ ਵਿੱਚ ਮਨ ਬੁੱਧ ਚਿੱਤ ਭੈ ਅੰਦਰ ਰਹਿ ਕੇ ਸੇਵਾ ਕਰਨ ਦਾ ਬਲ ਬਖਸ਼ਣਾ। ਇਸ ਵੇਲੇ ਕਿਰਪਾ ਕਰੋ, ਚੱਲ ਰਹੀ ਬਾਣੀ ਦੇ ਪ੍ਰਵਾਹ ਵਿੱਚੋਂ ਹੁਕਮਨਾਮਾ ਸਾਹਿਬ ਬਖਸ਼ੋ। ਅਗਲੇ ਕਾਰਜ ਸ਼ੁਰੂ ਕਰਨ ਦੀ ਆਗਿਆ ਹੋਵੇ, ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਦੋਹਰਾ। ਆਗਿਆ ਭਈ ਅਕਾਲ ਕੀ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਿਓ ਚਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਂਗੇ, ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵ ਦੇ ਗੁਰ ਪਾਰ। ਬੋਲੇ ਸੋ ਨਿਹਾਲ ਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਗੁਰ ਗੋਬਿੰਦ ਗੋਪਾਲ ਗੁਰ ਗੁਰ ਪੂਰਨ ਨਰਾਇਣ ਹੈ। ਗੁਰ ਦਿਆਲ ਸਮਰੱਥ ਗੁਰ ਗੁਰ ਨਾਨਕ ਪਤਿਤ ਉਧਾਰਨ ਹੈ। ਭਉ ਜਲਾਏ ਬਿਖਮ ਅਸਗਾ ਹੋਏ ਗੁਰ ਬੋਇ ਥਾਏ ਤਾਰਿਅਮ। ਨਾਨਕ ਪੂਰ ਕਰਮਾਇ ਸਤਿਗੁਰ ਚਰਨੀ ਲੱਗਿਆ ਪੌੜੇ। ਧੰਨ ਏ ਧੰਨ ਗੁਰਦੇਵ ਜ ਸੰਗ ਹਰ ਜਪੇ। ਗੁਰ ਕਿਰਪਾਲ ਜਪਏ ਤਾ ਅਵਗਨਾਇ ਸਭ ਛਪੇ। ਪਾਰ ਬ੍ਰਹਮ ਗੁਰਦੇਵ ਨੀਚਾ ਉਚ ਥਪੇ। ਕਾਟ ਸਲਕ ਦੁਖ ਮਾਇਆ ਏ ਕਰ ਲੀਨੇ ਅਪ ਦਸੇ। ਗੁਣ ਗਾਹੇ ਬੇਅੰਤ ਰਸਨਾ ਹਰ ਜਸੇ। ਸ਼ਲੋਕ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਮਹਾਨ ਬਖਸ਼ਿਸ਼ ਸਦਕਾ ਇਸ ਵੇਲੇ ਮੱਧ ਦੇ ਭੋਗਾਂ ਦੀ ਅਰਦਾਸ ਵਿੱਚ ਆਪਾਂ ਸ਼ਾਮਲ ਹੋਏ ਹਾਂ। ਆਓ ਹੁਣ ਸਾਰੀ ਸੰਗਤ, ਅੱਧਾ ਕੁ ਘੰਟਾ ਆਪਣੇ ਕੋਲ ਬਾਕੀ ਹੈ ਕਿਉਂਕਿ 9:30 ਹੋ ਚੁੱਕੇ ਨੇ। ਓਨਾ ਚਿਰ ਆਪ ਜਲ ਪਾਣੀ ਛਕ ਕੇ, ਪ੍ਰਸ਼ਾਦਾ ਛਕ ਕੇ, ਗੁਰੂ ਕੇ ਲੰਗਰਾਂ ਚੋਂ ਤੇ ਬਾਅਦ ਵਿੱਚ 10 ਵਜੇ ਸਾਰੇ ਫਿਰ ਦਰਬਾਰ ਵਿੱਚ ਆਪਾਂ ਪਹੁੰਚਣਾ ਹੈ, ਕਿਉਂਕਿ ਅੱਜ ਜੋ ਮਹਾਂਪੁਰਖਾਂ ਦੀ ਯਾਦ ਵਿੱਚ ਉਹਨਾਂ ਦੀ ਕਿਰਪਾ ਨਾਲ, ਉਹਨਾਂ ਦੀ ਅਸੀਸ ਸਦਕਾ ਪਰਉਪਕਾਰ ਦਾ ਕਾਰਜ ਜੇ ਕੋਈ ਇਨਸਾਨ ਤੋਂ ਕਿਤੇ ਹੋ ਜਾਵੇ, ਕਿਉਂਕਿ ਪਰਉਪਕਾਰ ਦਾ ਕਾਰਜ ਜੇ ਕਿਤੇ ਹੋ ਜਾਵੇ ਜੀਵਨ 'ਚ, ਤਾਂ ਸਮਝੋ ਭਾਈ ਬਹੁਤ ਵੱਡੀ ਉਹ ਮਹਾਨ ਸੇਵਾ ਹੈ। ਇਹ ਜੇ ਪਰਉਪਕਾਰ ਮਹਾਂਪੁਰਖਾਂ ਦੀ ਯਾਦ ਵਿੱਚ ਹੋਇਆ ਕਰਦੇ ਹਨ। ਸੋ ਆਓ, ਅੱਖਾਂ ਦਾ ਕੈਂਪ ਅੱਜ ਸੰਗਤਾਂ ਪਰਚੀਆਂ ਕਟਾ ਰਹੀਆਂ ਨੇ, ਲਾਹਾ ਲੈ ਸਕਦੇ ਹਾਂ ਆਪਾਂ, ਕਿਉਂਕਿ ਨੇਤਰ ਪ੍ਰਗਾਸ ਕੀਆ ਗੁਰਦੇਵ। ਆਦਿ ਕਾਲ ਤੋਂ ਇਤਿਹਾਸ ਹੈ, ਗੁਰੂ ਘਰ ਵਿੱਚ ਜਿੱਥੇ ਬਾਣੀ ਦਾ ਪ੍ਰਵਾਹ ਚੱਲਦਾ ਸੀ, ਉੱਥੇ ਦਵਾਈਆਂ ਦਾ ਵੀ ਲੰਗਰ ਚੱਲਦਾ ਸੀ। ਇਹ ਸਬੂਤ ਹੈ। ਗੁਰੂ ਹਰਰਾਏ ਸਾਹਿਬ ਜੀ ਦੇ ਦਵਾਖਾਨੇ 'ਚ ਐਸੀਆਂ ਦਵਾਵਾਂ ਸਨ ਕਿ ਦੁਨੀਆ ਦਾ ਬਾਦਸ਼ਾਹ ਸ਼ਾਹਜਹਾਨ ਦੇ ਪੁੱਤਰ ਨੂੰ ਰੋਗ ਹੋ ਗਿਆ, ਦਾਰਾ ਸ਼ਿਕੋਹ ਨੂੰ, ਉਹਨੂੰ ਕਿਸੇ ਵੈਦ ਤੋਂ ਆਰਾਮ ਨਹੀਂ ਆਇਆ ਤੇ ਗੁਰੂ ਸਾਹਿਬ ਦੇ ਦਵਾਖਾਨੇ 'ਚੋਂ ਦਵਾਈ ਲੈ ਕੇ ਗਏ, ਫਿਰ ਉਹਨੂੰ ਆਰਾਮ ਆਇਆ ਸੀ। ਇਹ ਸਾਡਾ ਇਤਿਹਾਸ ਹੈ। ਤੇ ਮਹਾਂਪੁਰਸ਼ਾਂ ਦਾ ਵੀ ਇੱਕ ਪਰਉਪਕਾਰ ਸੀ ਸੰਤ ਬਾਬਾ ਨਰੈਣ ਸਿੰਘ ਜੀ ਦਾ, ਦਵਾਈਆਂ ਦਿੰਦੇ ਸੀ ਬਹੁਤ ਬਣਾ ਕੇ ਸੰਗਤ ਨੂੰ। ਸੋ ਇਸ ਲਈ ਭਾਈ ਆਓ ਆਪਾਂ ਹੁਣ 10 ਵਜੇ ਜੋ ਆਪਾਂ ਉਦਘਾਟਨ ਇਹ ਕਰਨਾ ਹੈ ਸਮਾਰੋਹ, ਉਦਘਾਟਨ ਤੋਂ ਬਾਅਦ ਫਿਰ ਡਾਕਟਰ ਸਾਹਿਬ ਮਰੀਜ਼ਾਂ ਨੂੰ ਚੈੱਕ ਕਰਨ ਲੱਗ ਜਾਣਗੇ। ਫਿਰ 2 ਵਜੇ ਤੱਕ, 3 ਵਜੇ ਤੱਕ, ਜਦੋਂ ਤੱਕ ਉਹਨਾਂ ਦਾ ਉਹ ਦੇਖਣਗੇ ਆਪਣਾ ਟਾਈਮ, ਉਸ ਹਿਸਾਬ ਨਾਲ ਫਿਰ ਉਹ ਚੈੱਕਅਪ ਕਰਨਗੇ। ਜਿਨ੍ਹਾਂ ਦੇ ਲਾਈਨ 'ਚ ਪੈਣੇ ਹਨ ਉਹਨਾਂ ਨੂੰ ਉਹ ਅਲੱਗ ਕੱਢ ਲੈਣਗੇ, ਫਿਰ ਉਹ ਦੱਸਣਗੇ ਵੀ ਅੱਜ ਲੈ ਕੇ ਜਾਣਾ ਹੈ ਜਾਂ ਕਿਵੇਂ ਉਹਨਾਂ ਦਾ ਪ੍ਰੋਗਰਾਮ ਹੋਵੇਗਾ। ਉਹ ਭਾਈ ਸੇਵਾ ਅੰਗੀਠਾ ਸਾਹਿਬ ਵੱਲੋਂ ਕੀਤੀ ਜਾਵੇਗੀ। ਆਓ ਸਾਰੇ ਹੁਣ ਦੇਗ ਲੈ ਕੇ ਜਲ ਪਾਣੀ ਛਕ ਲਓ। 10 ਵਜੇ ਫੇਰ ਆਪਾਂ ਸ਼ੋਭਾ ਨੂੰ ਵਧਾਉਣਾ ਹੈ, ਇੱਥੇ ਉਦਘਾਟਨ ਆਪਾਂ ਕਰਨਾ ਹੈ ਤੇ ਸਾਰਿਆਂ ਨੇ ਆਪਾਂ ਸੇਵਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।